ਮੀਂਹ ਬੰਦ ਹੁੰਦਾ ਤਾਂ ਜਿਹੜੀ ਛਤਰੀ ਆ ਉਹ ਆਪਾਂ ਨੂੰ ਭਾਰੀ ਲੱਗਣ ਲੱਗ ਜਾਂਦੀ ਆ। ਇਸੇ ਤਰ੍ਹਾਂ ਹੈ ਨਾ, ਜੇ ਕਿਸੇ ਅੰਨੇ ਬੰਦੇ ਨੂੰ ਬਹੁਤ ਟਾਈਮ ਬਾਅਦ ਦਿਖਾਈ ਦੇਣ ਲੱਗ ਜਾਵੇ ਤਾਂ ਉਹ ਸਾਰਿਆਂ ਨਾਲੋਂ ਪਹਿਲਾਂ ਉਹ ਸੋਟੀ ਨੂੰ ਹੀ ਪਰੇ ਵਗਾ ਕੇ ਮਾਰਦਾ ਜਿਹਦੇ ਆਸਰੇ ਉਹ ਇੰਨੇ ਟਾਈਮ ਦਾ ਚੱਲ ਰਿਹਾ ਸੀ। ਇਸ ਤਰ੍ਹਾਂ ਜੀ ਇਹ ਦੁਨੀਆ ਦਾ ਦਸਤੂਰ ਆ, ਹੈ ਨਾ। ਲੋਕੀ ਆਪਣਾ ਮਤਲਬ ਕੱਢਦੇ ਆ ਅਤੇ ਮਤਲਬ ਕੱਢ ਕੇ ਦੂਜੇ ਬੰਦੇ ਨੂੰ ਪਰੇ ਕਰ ਦਿੰਦੇ ਆ, ਜਿਹਦੇ ਨਾਲ ਅਸੀਂ ਲੋਕੀ ਬਹੁਤ ਇਮੋਸ਼ਨਲ ਹੋ ਜਾਂਦੇ ਹਾਂ ਜਾਂ ਹੈ ਨਾ ਦੁਖੀ ਹੁੰਦੇ ਹਾਂ, ਹੈ ਨਾ। ਦੇਖੋ, ਇਹ ਦੁਨੀਆ ਦਾ ਦਸਤੂਰ ਆ, ਇਹ ਸਾਰਿਆਂ ਨਾਲ ਹੁੰਦਾ ਵੀ ਆਇਆ ਅਤੇ ਹੁੰਦਾ ਵੀ ਰਹਿਣਾ, ਹੈ ਨਾ। ਅਤੇ ਤੁਸੀਂ ਸਿਰਫ ਆਪਣੇ ਆਪ 'ਤੇ focus ਕਰੋ, ਦੁਨੀਆ ਨੂੰ ਖੁਸ਼ ਕਰਨ 'ਤੇ ਨਾ ਲੱਗੇ ਰਹੋ। ਆਪਣੇ ਆਪ 'ਤੇ focus ਕਰੋ, ਆਪਣੇ ਕੰਮਾਂ 'ਤੇ focus ਕਰੋ। ਜਿਹੜੇ ਕੰਮ ਦੀ ਵਜ੍ਹਾ ਨਾਲ ਤੁਸੀਂ ਆਪਣੀ ਮੰਜ਼ਿਲ ਤੱਕ ਪਹੁੰਚਣਾ, ਤੁਸੀਂ ਸਿਰਫ ਉਹ 'ਤੇ focus ਕਰੋ। ਕਿਉਂਕਿ ਦੁਨੀਆ ਨੇ ਤਾਂ ਰਸਤੇ ਦੇ ਵਿੱਚ ਜਦੋਂ ਤੁਸੀਂ ਆਪਣਾ ਕੋਈ ਕੰਮ ਸ਼ੁਰੂ ਕਰਨਾ ਜਾਂ ਤੁਸੀਂ ਕੋਈ ਆਪਣਾ ਮਤਲਬ ਕਿ ਕੋਈ ਕਿਸੇ ਮੰਜ਼ਿਲ 'ਤੇ ਪਹੁੰਚਣਾ, ਤਾਂ ਉਹਦੇ ਵਿੱਚ ਰਸਤੇ 'ਚ ਦੁਨੀਆ ਨੇ ਰੁਕਾਵਟਾਂ ਤਾਂ ਪੈਦਾ ਕਰਨੀਆਂ ਹੀ ਆ, ਹੈ ਨਾ। ਲੇਕਿਨ ਤੁਸੀਂ ਆਪਣੇ ਉਸ ਚੀਜ਼ 'ਤੇ focus ਕਰੋ ਜਿਹੜੇ ਕੰਮ ਲਈ ਤੁਸੀਂ ਆਪਣਾ ਮਤਲਬ ਕਿ ਇੰਨਾ ਸਮਾਂ ਦਿੰਦੇ ਹੋ ਜਿਹੜੀ ਚੀਜ਼ ਨੂੰ, ਨਾ ਕਿ ਆਲੇ ਦੁਆਲੇ ਦੇਖੋ ਕਿ ਲੋਕ ਕੀ ਕਹਿਣਗੇ ਜਾਂ ਲੋਕੀ ਖੁਸ਼ ਹੋਣਗੇ ਜਾਂ ਨਹੀਂ ਦੇਖ ਕੇ ਜਦੋਂ ਮੇਰਾ ਇਹ ਕੰਮ ਸਾਰਾ ਖਤਮ ਹੋ ਗਿਆ, ਜਾਂ ਲੋਕੀ ਇਹਨੂੰ ਦੇਖ ਕੇ ਸਾਰੇ ਸਲਾਹੁਣਗੇ ਜਾਂ ਨਹੀਂ। ਇਸ ਚੀਜ਼ 'ਤੇ focus ਨਾ ਕਰੋ, ਸਿਰਫ ਆਪਣੇ ਕੰਮ 'ਤੇ focus ਕਰੋ ਕਿ ਹਾਂ, ਮੈਂ ਇੱਥੇ ਪਹੁੰਚਣਾ। ਇਹਦੇ ਵਿੱਚ ਆਪਣੀ ਊਰਜਾ ਲਾਓ, ਨਾ ਕਿ ਆਪਣੀ ਊਰਜਾ ਜਿਹੜੀ ਉਹ ਲੋਕਾਂ ਨੂੰ ਖੁਸ਼ ਕਰਨ ਵਿੱਚ ਲਾਓ।